ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ P S TET exam ਦੀ। P S TET ਦਾ ਐਗਜ਼ਾਮ ਕਦੋਂ ਕੰਡਕਟ ਕਰਵਾਇਆ ਜਾ ਸਕਦਾ ਹੈ? ਕੀ ਇਸ ਪ੍ਰੀਖਿਆ ਨੂੰ ਸੈਲਫ ਸਟੱਡੀ ਨਾਲ ਕਲੀਅਰ ਕੀਤਾ ਜਾ ਸਕਦਾ ਹੈ? P S TET ਦਾ ਜਿਹੜਾ ਪੇਪਰ ਹੈਗਾ ਜੀ, ਕਿਉਂ ਕੰਡਕਟ ਕਰਵਾਇਆ ਜਾਂਦਾ? ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰ ਰਹੇ ਹਾਂ P S TET ਦਾ ਜਿਹੜਾ ਐਗਜ਼ਾਮ ਹੈਗਾ ਜੀ, ਉਹ ਕੰਡਕਟ ਕਰਵਾਇਆ ਹੀ ਕਿਉਂ ਜਾਂਦਾ? ਸੋ ਇਹਦੀ ਗੱਲ ਵੀ ਆਪਾਂ ਜ਼ਰੂਰ ਕਰਾਂਗੇ। ਸੋ ਇਹ ਜਿਹੜਾ ਐਗਜ਼ਾਮ ਹੈਗਾ ਆ, ਜਿਹਦੀ ਫੁੱਲ ਫਾਰਮ ਫੁੱਲ ਫਾਰਮ ਕੀ ਹੈਗੀ ਆ? Punjab State Teacher Eligibility Test. ਸੋ ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ ਲੱਗਣਾ ਹੋਵੇ, ਸੋ ਉਹਦਾ ਜਿਹੜਾ ਸਭ ਤੋਂ ਫਸਟ ਸਟੈਪ ਕੀ ਹੈਗਾ ਜੀ? ਫਸਟ ਸਟੈਪ ਹੈਗਾ ਜੀ ਕਿ ਤੁਸੀਂ ਜਿਹੜਾ ਟੈਟ ਦਾ ਸਰਟੀਫਿਕੇਟ ਹੈਗਾ ਜੀ, ਉਹ ਤੁਸੀਂ ਜ਼ਰੂਰ ਪਾਸ ਕੀਤਾ ਹੋਵੇ, ਜਿਹਨੂੰ ਤੁਸੀਂ ਟੀਚਰ ਐਲੀਜੀਬਿਲਟੀ ਟੈਸਟ ਕਹਿੰਦੇ ਹੋ। ਇਹ ਇੱਕ ਕੁਆਲੀਫਾਈਂਗ ਐਗਜ਼ਾਮ ਹੁੰਦਾ ਆ। ਇਹਦੇ ਵਿੱਚ ਤੁਸੀਂ ਕੋਈ ਟੌਪ ਨਹੀਂ ਕਰਨਾ ਹੁੰਦਾ। ਡੇਢ ਸੌ ਦੇ ਵਿੱਚੋਂ ਲਗਭਗ ਤੁਸੀਂ ਨੱਬੇ ਨੰਬਰ ਲੈਣੇ ਹੁੰਦੇ ਆ, ਜੋ ਕਿ ਡੇਢ ਸੌ ਦਾ ਸੱਠ ਪ੍ਰਤੀਸ਼ਤ ਬਣ ਜਾਂਦਾ ਆ। ਇਹ ਜਿਹੜਾ ਪੇਪਰ ਹੈਗਾ ਜੀ, ਦੋ ਲੈਵਲ ਵਿੱਚ ਕੰਡਕਟ ਕਰਵਾਇਆ ਜਾਂਦਾ, ਪੇਪਰ ਇੱਕ ਐਂਡ ਪੇਪਰ ਦੋ। ਪੇਪਰ ਇੱਕ ਜਿਹੜੇ ਸਾਥੀ ਕਲੀਅਰ ਕਰਦੇ ਨੇ, ਉਹ ਬਣਦੇ ਨੇ ਜੀ ਈਟੀਟੀ ਟੀਚਰ, ਜਿਹਨੂੰ ਤੁਸੀਂ ਪ੍ਰਾਇਮਰੀ ਟੀਚਰ ਕਹਿ ਦਿੰਦੇ ਹੋ, ਜੀਬੀਟੀ ਟੀਚਰ ਕਹਿ ਦਿੰਦੇ ਹੋ, ਬੀਟੀਸੀ ਟੀਚਰ ਵੀ ਕਹਿ ਦਿੰਦੇ ਹੋ। ਵੱਖਰੇ ਵੱਖਰੇ ਸਟੇਟਸ ਦੇ ਵਿੱਚ ਵੱਖਰੇ ਵੱਖਰੇ ਨਾਵਾਂ ਨਾਲ ਇਹਨੂੰ ਅਸੀਂ ਜਾਣਦੇ ਹਾਂ, ਜਿਹਨੂੰ ਤੁਸੀਂ ਪੇਪਰ ਇੱਕ ਕਹਿੰਦੇ ਹੋ। ਪੇਪਰ ਦੋ ਕਲੀਅਰ ਕਰਨ ਵਾਲੇ ਸਾਥੀ, ਜਿਨ੍ਹਾਂ ਨੇ ਬੀਐਡ ਕੀਤੀ ਹੁੰਦੀ ਹੈ, ਉਹ ਸਾਥੀ ਬਣਦੇ ਨੇ ਜੀ ਮਾਸਟਰ ਕਾਡਰ ਟੀਚਰ ਜਾਂ ਫਿਰ ਟੀਜੀਟੀ ਟੀਚਰ। ਟੀਜੀਟੀ ਟੀਚਰ ਜਦੋਂ ਤੁਸੀਂ ਬਣ ਜਾਂਦੇ ਹੋ, ਤੁਸੀਂ ਛੇਵੀਂ ਤੋਂ ਲੈ ਕੇ ਦਸਵੀਂ ਜਮਾਤ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਤੁਸੀਂ ਐਲੀਜੀਬਲ ਹੁੰਦੇ ਹੋ। ਪੀਐਸਟੈਟ ਪਾਸ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਨੂੰ ਜੌਬ ਪੱਕੀ ਹੀ ਮਿਲ ਜਾਣੀ ਆ ਜਾਂ ਫਿਰ ਤੁਹਾਡੀ ਜੌਬ ਦੀ ਕੋਈ ਗਾਰੰਟੀ ਹੁੰਦੀ ਆ, ਬਟ ਕਿਉਂਕਿ ਇਹ ਫਸਟ ਸਟੈਪ ਹੈਗਾ ਆ ਤੁਹਾਡੀ ਕਾਮਯਾਬੀ ਦਾ, ਕਿਉਂਕਿ ਜਦੋਂ ਤੱਕ ਤੁਸੀਂ ਪੇਪਰ ਜਿਹੜਾ ਪੀਐਸਟੈਟ ਦਾ ਪੇਪਰ ਹੈਗਾ ਤੁਸੀਂ ਪਾਸ ਨਾ ਕੀਤਾ ਹੋਵੇ, ਉਦੋਂ ਤੱਕ ਸਮਝ ਲਓ ਤੁਸੀਂ ਟੀਚਿੰਗ ਐਗਜ਼ਾਮ ਦੇ ਵਿੱਚ, ਟੀਚਿੰਗ ਜੌਬਸ ਦੇ ਵਿੱਚ ਕੁਝ ਕਰ ਹੀ ਨਹੀਂ ਸਕਦੇ। ਜਿਵੇਂ ਸੈਂਟਰ ਦੁਆਰਾ ਸੀਟੈਟ ਦਾ ਪੇਪਰ ਲਿਆ ਜਾਂਦਾ, ਪੰਜਾਬ ਦੁਆਰਾ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਰਿਕਰੂਟਮੈਂਟ ਦੇ ਲਈ ਪੀਐਸਟੈਟ ਦਾ ਐਗਜ਼ਾਮ ਲਿਆ ਜਾਂਦਾ। ਸੋ ਇੰਨੀ ਗੱਲ ਤੁਸੀਂ ਸਮਝ ਗਏ ਹੋਣੇ ਆ ਕਿ ਪੀਐਸਟੈਟ ਦਾ ਪੇਪਰ ਕਿਉਂ ਕੰਡਕਟ ਕਰਵਾਇਆ ਜਾਂਦਾ। ਦੂਜੀ ਗੱਲ ਇਹ ਆਉਂਦੀ ਆ ਕਿ ਸਰ, ਇਸ ਐਗਜ਼ਾਮ ਨੂੰ ਸੈਲਫ ਸਟੱਡੀ ਨਾਲ ਕਲੀਅਰ ਕੀਤਾ ਜਾ ਸਕਦਾ ਹੈ? ਸੋ ਬਿਲਕੁਲ, ਵੈਸੇ ਕਾਫੀ ਵਾਰ ਵੇਖਿਆ ਜਾਂਦਾ ਸਾਥੀ ਜਿਹੜੇ ਹੈਗੇ ਆ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਤਿਆਰੀ ਕਰ ਰਹੇ ਹੁੰਦੇ ਆ, ਉਹਨਾਂ ਤੋਂ ਪੇਪਰ ਨਹੀਂ ਕਲੀਅਰ ਹੁੰਦਾ। ਬਟ ਜਿਹੜੇ ਨਵੇਂ ਨਵੇਂ ਜਿਹੜੇ ਯੰਗ ਜਨਰੇਸ਼ਨ ਹੈਗੀ ਆ, ਯੰਗ ਯੰਗ ਜਿਹੜੇ ਸਾਥੀ ਹੈਗੇ ਆ, ਜਿਹੜੇ ਬੀਐਡ ਜਾਂ ਫਿਰ ਈਟੀਟੀ ਕਰਕੇ ਆਉਂਦੇ ਆ, ਉਹ ਪਹਿਲੇ ਅਟੈਂਪਟ ਦੇ ਵਿੱਚ ਵੀ ਪੇਪਰ ਕਲੀਅਰ ਕਰ ਲੈਂਦੇ ਆ। ਸੋ ਇਹ ਗੱਲਾਂ ਵੇਖਣ ਨੂੰ ਮਿਲਦੀਆਂ ਨੇ। ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈਗਾ ਕਿ ਜਿਹੜੇ ਸਾਥੀ ਤਿੰਨ ਚਾਰ ਸਾਲਾਂ ਤੋਂ ਪ੍ਰੀਪਰੇਸ਼ਨ ਕਰ ਰਹੇ ਹੈਗੇ ਆ, ਉਹਨਾਂ ਦਾ ਦਿਮਾਗ ਇਹਨਾਂ ਨਾਲੋਂ ਘੱਟ ਹੈ। ਹੋ ਸਕਦਾ ਕਿ ਉਹਨਾਂ ਦਾ ਜਿਹੜਾ ਦਿਮਾਗ ਹੈਗਾ ਆ ਜਾਂ ਫਿਰ ਟੀਚਿੰਗ ਜਿਹੜੀਆਂ ਸਕਿੱਲਸ ਨੇ, ਉਹ ਜ਼ਿਆਦਾ ਹੋਣ, ਜਿਹੜੇ ਕਿ ਪਹਿਲੇ ਅਟੈਂਪਟ ਦੇ ਵਿੱਚ ਪੇਪਰ ਕਲੀਅਰ ਕਰ ਲੈਂਦੇ ਆ। ਸੋ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਬਟ ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਰੂਰਤ ਹੈਗੀ ਆ ਕਿ ਅਸੀਂ ਜੇਕਰ ਗਲਤੀਆਂ ਕਰ ਰਹੇ ਹਾਂ, ਜੇਕਰ ਅਸੀਂ ਸਾਡਾ ਜੇਕਰ ਸਾਡਾ ਪੇਪਰ ਤਿੰਨ ਚਾਰ ਸਾਲਾਂ ਤੋਂ ਕਲੀਅਰ ਨਹੀਂ ਹੋਇਆ ਤੇ ਉਹਦੇ ਪਿੱਛੇ ਰੀਜ਼ਨ ਕੀ ਹੈ, ਅਸੀਂ ਕਿਹੜੇ ਸੈਕਸ਼ਨ ਦੇ ਵਿੱਚ ਗਲਤੀਆਂ ਕਰ ਰਹੇ ਹਾਂ। ਜੇਕਰ ਡੇਢ ਸੌ ਨੰਬਰ ਦਾ ਪੇਪਰ ਹੁੰਦਾ ਆ, ਉਹਦੇ ਵਿੱਚ ਤੁਹਾਨੂੰ ਚਾਰ ਤੋਂ ਲੈ ਕੇ ਪੰਜ ਸੈਕਸ਼ਨ ਵੇਖਣ ਨੂੰ ਮਿਲਦੇ ਆ ਪੇਪਰ ਇੱਕ ਐਂਡ ਪੇਪਰ ਦੋ ਦੇ ਅਕੋਰਡਿੰਗ। ਸੋ ਉਹਦੇ ਵਿੱਚ ਅਸੀਂ ਕਿਹੜੇ ਸੈਕਸ਼ਨ ਦੇ ਵਿੱਚ ਸਭ ਤੋਂ ਵੱਧ ਵੱਧ ਗਲਤੀਆਂ ਕਰ ਰਹੇ ਹਾਂ, ਜਿਹਦੇ ਨਾਲ ਸਾਡੇ ਜਿਹੜੇ ਨੰਬਰ ਹੈਗੇ ਆ ਜੀ, ਉਹ ਘਟ ਰਹੇ ਆ। ਸੋ ਬਿਲਕੁਲ ਜੇਕਰ ਤੁਸੀਂ ਇਹਨਾਂ ਚੀਜ਼ਾਂ ਤੇ ਧਿਆਨ ਦਿੰਦੇ ਹੋ, ਆਪਦੀ ਅਸੈਸਮੈਂਟ ਕਰਦੇ ਹੋ, ਆਪਦਾ ਮੁਲਾਂਕਣ ਕਰਦੇ ਹੋ, ਖੁਦ ਨੂੰ ਚੈੱਕ ਕਰਦੇ ਹੋ ਕਿ ਯਾਰ, ਮੇਰੇ ਇਸ ਸੈਕਸ਼ਨ ਦੇ ਵਿੱਚ ਘੱਟ ਨੰਬਰ ਬਣ ਰਹੇ ਆ, ਜੇਕਰ ਮੈਂ ਇਸ ਚੀਜ਼ ਤੇ ਜ਼ਿਆਦਾ ਧਿਆਨ ਦੇਵਾਂ, ਆਪਦੇ ਸਬਜੈਕਟ ਤੇ ਜ਼ਿਆਦਾ ਧਿਆਨ ਦੇਵਾਂ, ਤੇ ਬਿਲਕੁਲ ਪਹਿਲੇ ਅਟੈਂਪਟ ਦੇ ਵਿੱਚ ਵੀ ਮੈਂ ਇਸ ਪ੍ਰੀਖਿਆ ਨੂੰ ਪਾਸ ਕਰ ਸਕਦਾ ਹਾਂ। ਬਟ ਆਪਣੇ ਕੋਲ ਦਿਨ ਕਿੰਨੇ ਰਹਿ ਗਏ? ਜੇਕਰ ਆਪਾਂ ਗੱਲ ਕਰੀਏ, ਜਿਹਦੇ ਪਿੱਛੇ ਮੈਂ ਵੀਡੀਓ ਬਣਾ ਰਿਹਾ, ਕਿ ਆਪਣੇ ਕੋਲ ਕਿੰਨੇ ਦਿਨ ਹੈਗੇ ਆ ਪੀਐਸਟੈਟ ਦੀ ਪ੍ਰੀਖਿਆ ਦੀ ਤਿਆਰੀ ਕਰਨ ਦੇ ਲਈ, ਕਦੋਂ ਤੱਕ ਐਗਜ਼ਾਮ ਕੰਡਕਟ ਕਰਵਾਇਆ ਜਾਏਗਾ। ਵੈਸੇ ਤਾਂ ਇਹ ਇੱਕ ਗੈਸ ਵਰਕ ਹੀ ਹੁੰਦਾ ਆ, ਬਟ ਫਿਰ ਵੀ ਆਪਾਂ ਲੌਜੀਕਲ ਗੈਸ ਲਗਾਉਣਾ ਹੁੰਦਾ। ਆਪਣੇ ਲਗਭਗ ਕਾਫੀ ਜ਼ਿਆਦਾ ਚਾਂਸਸ ਹੁੰਦੇ ਆ ਕਿ ਜਿਹੜੀਆਂ ਗੱਲਾਂ ਆਪਾਂ ਇੱਥੇ ਕਰ ਰਹੇ ਹਾਂ ਵੀ ਐਗਜ਼ਾਮ ਤੁਹਾਡਾ ਉਦੋਂ ਹੀ ਕੰਡਕਟ ਕਰਵਾਇਆ ਜਾਵੇ। ਸੋ ਵੈਸੇ ਤਾਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਉਹ ਵੀ ਸਰਕਾਰ ਨਾਲ ਗੱਲਬਾਤ ਕਰ ਰਹੀਆਂ ਨੇ ਕਿ ਇਸ ਐਗਜ਼ਾਮ ਨੂੰ ਛੇਤੀ ਲਿਆ ਜਾਵੇ, ਬਟ ਅਸਲ ਵਿੱਚ ਜਿਹੜਾ ਪ੍ਰੋਸੈਸ ਚੱਲ ਰਿਹਾ, ਜੇਕਰ ਆਪਾਂ ਜਥੇਬੰਦੀਆਂ ਵਾਲੀਆਂ ਗੱਲਾਂ ਨੂੰ ਇਗਨੋਰ ਕਰ ਦਈਏ ਕਿ ਉਹਨਾਂ ਨਾਲ ਕੋਈ ਸਰਕਾਰ ਦੀ ਗੱਲਬਾਤ ਹੋ ਰਹੀ ਹੈ ਜਾਂ ਫਿਰ ਨਹੀਂ ਹੋ ਰਹੀ, ਸੋ ਉਸ ਅਕੋਰਡਿੰਗ ਜਿਹੜਾ ਤੁਹਾਡਾ ਪੇਪਰ ਹੈਗਾ ਆ, ਉਹ ਕਦੋਂ ਕੰਡਕਟ ਕਰਵਾਇਆ ਜਾਊਗਾ, ਇਹਦੇ ਬਾਰੇ ਵੀ ਮੈਂ ਤੁਹਾਨੂੰ ਗੱਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਇਹ ਜਿਹੜਾ ਪੇਪਰ ਹੈਗਾ ਜੀ ਤੁਹਾਡਾ, ਹੋ ਸਕਦਾ ਹੈ ਕਿ ਅਕਤੂਬਰ ਮਹੀਨੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਵੇਖਣ ਨੂੰ ਮਿਲੇ। ਜੇਕਰ ਅਕਤੂਬਰ ਨੂੰ ਮਹੀਨੇ ਵਿੱਚ ਨੋਟੀਫਿਕੇਸ਼ਨ ਆ ਗਿਆ, ਸੋ ਸਮਝ ਲਓ ਤੁਸੀਂ ਕਿ ਨਵੰਬਰ ਮਹੀਨੇ ਦੇ ਵਿੱਚ ਜਿਹੜੀ ਇਹ ਪ੍ਰੀਖਿਆ ਹੈਗੀ ਆ ਜੀ, ਕੰਡਕਟ ਕਰਵਾਈ ਜਾ ਸਕਦੀ ਹੈ। ਥੋੜਾ ਬਹੁਤ ਅੱਗੇ ਪਿੱਛੇ ਹੋ ਸਕਦਾ ਆ, ਬਟ ਇਹ ਜਿਹੜੀਆਂ ਡੇਟਸ ਨੇ ਜੀ, ਇਹਦੇ ਵਿੱਚ ਵਿੱਚ ਹੀ ਜਿਹੜਾ ਤੁਹਾਡਾ ਐਗਜ਼ਾਮ ਹੈਗਾ ਜੀ, ਉਹ ਕੰਡਕਟ ਕਰਵਾਇਆ ਜਾ ਸਕਦਾ ਹੈ। ਸੋ ਕੁੱਲ ਮਿਲਾ ਕੇ ਤੁਹਾਡੇ ਕੋਲ ਦਿਨ ਕਿੰਨੇ ਰਹਿ ਗਏ ਜੀ ਆਪਦੇ ਪੇਪਰ ਦੀ ਤਿਆਰੀ ਕਰਨ ਦੇ ਲਈ? ਸੋ ਕੁੱਲ ਮਿਲਾ ਕੇ ਤੁਹਾਡੇ ਕੋਲ ਲਗਭਗ ਲਗਭਗ ਨੱਬੇ ਦਿਨ ਰਹਿ ਗਏ ਆ, ਐਂਡ ਇਹਨਾਂ ਦਿਨਾਂ ਵਿੱਚ ਤੁਸੀਂ ਆਪਦੇ ਐਗਜ਼ਾਮ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਕਰਨ ਵਾਲੇ ਸਾਥੀ ਇੱਕ ਮਹੀਨੇ ਵਿੱਚ ਵੀ ਇਸ ਐਗਜ਼ਾਮ ਦੀ ਤਿਆਰੀ ਕਰ ਸਕਦੇ ਆ, ਪੇਪਰ ਕਲੀਅਰ ਕਰ ਸਕਦੇ ਆ ਇੰਪੋਰਟੈਂਟ ਟੌਪਿਕਸ ਪੜ੍ਹ ਕੇ। ਬਟ ਕਿਉਂਕਿ ਨੱਬੇ ਦਿਨ ਦਾ ਜਿਹੜਾ ਸਮਾਂ ਹੈਗਾ ਜੀ, ਇਹ ਕੋਈ ਛੋਟਾ ਸਮਾਂ ਨਹੀਂ ਹੁੰਦਾ। ਜੇਕਰ ਤੁਸੀਂ ਸਕੂਲ ਲੱਗੇ ਵੀ ਹੋਏ ਹੋ, ਫਿਰ ਵੀ ਤੁਸੀਂ ਇਹਨਾਂ ਐਗਜ਼ਾਮਸ ਨੂੰ ਕਲੀਅਰ ਕਰ ਸਕਦੇ ਹੋ। ਬਾਕੀ ਉਹ ਗੱਲ ਵੱਖਰੀ ਆ, ਕਿਸੇ ਦੇ ਘਰ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਦੇ ਕਹਿ ਲਓ ਕਿ ਪੇਰੈਂਟਸ ਦੀ ਸੇਵਾ ਕਰ ਰਹੇ ਹੁੰਦੇ ਆ, ਕਿਉਂਕਿ ਕੁਝ ਸਾਥੀਆਂ ਦੇ ਮੈਸੇਜ ਆਏ ਸੀਗੇ ਕਿ ਸਰ, ਮੇਰੇ ਮਦਰ ਫਾਦਰ ਬਿਮਾਰ ਰਹਿੰਦੇ ਆ, ਵੀ ਉਹਨਾਂ ਦੀ ਸੇਵਾ ਵਿੱਚ ਜ਼ਿਆਦਾ ਟਾਈਮ ਲੰਘ ਜਾਂਦਾ ਆ ਸਕੂਲ ਤੋਂ ਬਾਅਦ, ਸੋ ਇਸ ਕਰਕੇ ਮੇਰੀ ਪ੍ਰੋਪਰ ਤਿਆਰੀ ਨਹੀਂ ਹੋ ਪਾਉਂਦੀ। ਬਟ ਕੋਈ ਗੱਲ ਨਹੀਂ, ਉਹ ਕੁਝ ਇਸ ਤਰ੍ਹਾਂ ਦੇ ਐਕਸੈਪਸ਼ਨਲ ਕੇਸ ਵੀ ਹੁੰਦੇ ਆ। ਬਟ ਜੇ ਤੁਸੀਂ ਚਾਹੋ, ਥੋੜਾ ਬਹੁਤ ਟਾਈਮ ਕੱਢ ਕੇ, ਸਟ੍ਰੈਟੇਜਿਕ ਤਰੀਕੇ ਨਾਲ ਥੋੜਾ ਬਹੁਤ ਪੜ੍ਹ ਕੇ ਵੀ ਆਪਦੇ ਪੇਪਰ ਨੂੰ ਕਲੀਅਰ ਕਰ ਸਕਦੇ ਹੋ, ਕਿਉਂਕਿ ਟੀਚਿੰਗ ਐਗਜ਼ਾਮ ਦੇ ਵਿੱਚ ਜਦੋਂ ਤੱਕ ਤੁਸੀਂ ਟੈਟ ਦੀਆਂ ਪ੍ਰੀਖਿਆਵਾਂ ਪਾਸ ਨਹੀਂ ਕਰਦੇ, ਤੁਹਾਡੀ ਬੀਐਡ ਜਾਂ ਫਿਰ ਈਟੀਟੀ ਕਰੀ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਓਵਰਆਲ ਮੈਂ ਤੁਹਾਨੂੰ ਦੱਸਤਾ ਆ ਕਿ ਜਿਹੜਾ ਤੁਹਾਡਾ ਪੇਪਰ ਹੈਗਾ ਜੀ, ਕਦੋਂ ਤੱਕ ਕੰਡਕਟ ਕਰਵਾਇਆ ਜਾ ਸਕਦਾ ਹੈ। ਐਂਡ ਤੁਸੀਂ ਹਿਸਾਬ ਲਗਾ ਲਓ ਕਿ ਨੱਬੇ ਦਿਨ ਹੈਗੇ ਆ, ਡੇਲੀ ਦਾ ਤੁਸੀਂ ਇੱਕ ਦੋ ਟੌਪਿਕ ਕਰਿਆ ਕਰੋ, ਪੰਜ ਦਸ ਜਿਹੜੇ ਲੈਸਨ ਹੈਗੇ, ਜਿਹੜੇ ਵੀ ਤੁਹਾਡੇ ਐਸਐਸਟੀ, ਈਵੀਐਸ ਜਾਂ ਫਿਰ ਮੈਥ ਸਾਇੰਸ ਦੇ, ਉਹ ਤੁਸੀਂ ਡੇਲੀ ਦਾ ਇੱਕ ਅੱਧਾ ਜਿਹੜਾ ਲੈਸਨ ਹੈਗਾ ਜੀ, ਉਹ ਤੁਸੀਂ ਜ਼ਰੂਰ ਹੱਲ ਕਰਨ ਦੀ ਕੋਸ਼ਿਸ਼ ਕਰਿਆ ਕਰੋ ਐਂਡ ਪ੍ਰੀਵੀਅਸ ਈਅਰ ਨਾਲ ਦੀ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਕੋਈ ਵੀ ਜਿਹੜਾ ਐਗਜ਼ਾਮ ਹੈਗਾ ਜੀ, ਇੰਨਾ ਜ਼ਿਆਦਾ ਔਖਾ ਨਹੀਂ ਹੁੰਦਾ। ਜੇਕਰ ਤੁਸੀਂ ਸਟ੍ਰੈਟੇਜਿਕ ਤਰੀਕੇ ਨਾਲ ਤਿਆਰੀ ਕਰਦੇ ਹੋ ਤੇ ਘੱਟ ਟਾਈਮ ਦੇ ਵਿੱਚ ਵੀ ਵਧੀਆ ਤਿਆਰੀ ਕੀਤੀ ਜਾ ਸਕਦੀ ਹੈ। ਸੋ ਦੋਸਤੋ, ਜੇਕਰ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਅਸੀਂ ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਐਂਡ ਗਵਰਨਮੈਂਟ ਜੌਬ ਤੋਂ ਰਿਲੇਟਡ ਕੋਈ ਵੀ ਅਪਡੇਟ ਸਰਕਾਰ ਦੁਆਰਾ ਜਾਰੀ ਕੀਤੀ ਜਾਂਦੀ ਹੈ ਤਾਂ ਉਸ ਰਿਗਾਰਡਿੰਗ ਆਪਾਂ ਇਸ ਚੈਨਲ ਤੇ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ।
ਜਿਹੜੇ ਸਾਥੀ ਐਂਡ ਤੱਕ ਵੀਡੀਓ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜੇਕਰ ਮੈਨੂੰ ਤੁਹਾਡੇ ਕੁਐਸਚਨ ਦਾ ਜਵਾਬ ਪਤਾ ਹੋਊਗਾ, ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈਗਾ ਜੀ, ਉਹ ਛੇਤੀ ਤੋਂ ਛੇਤੀ ਕਮੈਂਟ ਸੈਕਸ਼ਨ ਵਿੱਚ ਰਿਪਲਾਈ ਕਰਾਂ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.
ਆਪੇ ਮਿਹਰ ਦਇਆ ਭਗਤਾ ਕਾ ਨਾਨਕ।